ਅੱਜ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਬਾਂਸਮਤੀ ਅਤੇ ਮੁੱਸਲ ਦੇ ਤਾਜ਼ਾ ਅਤੇ ਨਵੇਂ ਰੇਟ ਨੇ ਜਿਹੜੇ ਹੌਲੀ ਹੌਲੀ ਕਰਕੇ ਇਹ ਵਧਣੇ ਸ਼ੁਰੂ ਹੋ ਚੁੱਕੇ ਨੇਗੇ। ਅਤੇ ਬਾਕੀ ਹੁਣ ਜੇ ਪਿਛਲੇ ਸਮੇਂ ਦੀ ਆਪਾਂ ਗੱਲ ਕਰੀਏ ਤਾਂ ਉਦੋਂ ਜਿਹੜੇ ਇਹਨਾਂ ਦੇ ਰੇਟ ਸੀਗੇ ਉਹ 2400 ਤੋਂ ਲੈ ਕੇ 2500 ਰੁਪਈਏ ਲਾਸਟ ਜਿਹੜਾ ਘੱਟ ਤੋਂ ਘੱਟ ਰੇਟ ਆਪਾਂ ਕਹਿ ਦਿੰਦੇ ਹਾਂ, ਉਹ ਇੰਨਾ ਰੇਟ ਲੱਗਿਆ ਸੀਗਾ ਬਾਂਸਮਤੀ ਦਾ। ਅਤੇ ਜੇ ਹੁਣ ਆਪਾਂ ਅੱਜ ਦੇ ਸਮੇਂ ਗੱਲ ਕਰੀਏ ਤਾਂ ਜਿਵੇਂ ਕਿ ਕੁਇੰਟਲ ਦੇ ਮਗਰ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ 200-300 ਰੁਪਈਏ ਦਾ ਵਾਧਾ ਜਿਹੜਾ ਬਾਂਸਮਤੀ ਅਤੇ ਮੁੱਸਲ ਦੇ ਰੇਟਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਿਆ ਗਾ। ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਵੱਧ ਰੇਟ ਆ ਜਿਹੜੇ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਨੇਗੇ। ਆਪਾਂ ਹਰ ਰੋਜ਼ ਦੀ ਤਰ੍ਹਾਂ ਤੁਹਾਨੂੰ ਅੱਜ ਫੇਰ ਬਾਂਸਮਤੀ ਅਤੇ ਮੁੱਸਲ ਦੇ ਨਵੇਂ ਰੇਟਾਂ ਬਾਰੇ ਜਾਣਕਾਰੀ ਦੇਵਾਂਗੇ। ਬਣੇ ਰਹੋ ਵੀਡੀਓ ਦੇ ਨਾਲ, ਲਾਸਟ ਤੱਕ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਹੁਣ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ 1509 ਦੀ। ਜਿਵੇਂ ਕਿ ਰਤੀਆ ਮੰਡੀ ਦੀ ਆਪਾਂ ਗੱਲ ਕਰ ਲਈਏ ਤਾਂ ਉੱਥੇ 1509 ਦਾ ਜਿਹੜਾ ਰੇਟ ਆ ਉਹ 3100 ਤੋਂ ਲੈ ਕੇ 3150 ਰੁਪਈਆਂ ਤੱਕ ਵਿਕ ਰਿਹਾ ਹੈਗਾ। ਅਤੇ ਇਸ ਦੇ ਨਾਲ ਹੀ ਪਾਤੜਾਂ ਮੰਡੀ ਦੀ ਗੱਲ ਕਰ ਲਈਏ, ਉੱਥੇ 1509 ਦਾ ਰੇਟ 3000 ਤੋਂ ਲੈ ਕੇ 3200 ਰੁਪਏ ਪ੍ਰਤੀ ਕੁਇੰਟਲ। ਇਸ ਦੇ ਨਾਲ ਹੀ ਆਪਾਂ ਸੁਨਾਮ ਮੰਡੀ ਦੀ ਗੱਲ ਕਰ ਲਈਏ, ਉੱਥੇ 1509 ਦਾ ਰੇਟ 3050 ਰੁਪਈਆਂ ਤੋਂ ਲੈ ਕੇ 3120 ਰੁਪਈਆਂ ਤੱਕ। ਇਸ ਦੇ ਨਾਲ ਹੀ ਆਪਾਂ ਟੋਹਾਣਾ ਮੰਡੀ ਦੀ ਗੱਲ ਕਰ ਲਈਏ, ਉੱਥੇ 1509 ਦਾ ਰੇਟ 3140 ਰੁਪਈਆਂ ਤੋਂ ਲੈ ਕੇ 3250 ਰੁਪਈਆਂ ਤੱਕ ਵਿਕ ਰਿਹਾ। ਇਸ ਦੇ ਨਾਲ ਹੀ ਆਪਾਂ ਕਰਨਾਲ ਮੰਡੀ ਦੀ ਗੱਲ ਕਰ ਲੈਂਦੇ ਹਾਂ, ਉੱਥੇ 1509 ਦਾ ਰੇਟ 2900 ਤੋਂ ਲੈ ਕੇ 3120 ਰੁਪਈਆਂ ਤੱਕ। ਇਸ ਤੋਂ ਬਾਅਦ ਚੀਗਾ ਮੰਡੀ ਦੀ ਗੱਲ ਕਰੀਏ ਤਾਂ ਉੱਥੇ 1509 ਦਾ ਰੇਟ 3200 ਤੋਂ ਲੈ ਕੇ 3350 ਰੁਪਈਆਂ ਤੱਕ ਪ੍ਰਤੀ ਕੁਇੰਟਲ। ਇਸ ਦੇ ਨਾਲ ਹੀ ਆਪਾਂ ਲਖੀਮਪੁਰ ਖੀਰੀ ਦੀ ਗੱਲ ਕਰ ਲਈਏ, ਉੱਥੇ 1509 ਦਾ ਰੇਟ 2920 ਰੁਪਈਆਂ ਤੋਂ ਲੈ ਕੇ 3200 ਰੁਪਈਏ ਤੱਕ ਪ੍ਰਤੀ ਕੁਇੰਟਲ ਅਤੇ 1121 ਦਾ ਰੇਟ 3330 ਰੁਪਈਆਂ ਤੋਂ ਲੈ ਕੇ 3500 ਰੁਪਈਏ ਪ੍ਰਤੀ ਕੁਇੰਟਲ ਰਿਹਾ। ਅਤੇ ਪੀਲੀਭੀਤ ਮੰਡੀ ਦੇ ਵਿੱਚ 1509 ਦਾ ਰੇਟ 3000 ਤੋਂ ਲੈ ਕੇ 3200 ਰੁਪਈਏ ਅਤੇ 1121 ਦਾ ਰੇਟ 3100 ਤੋਂ ਲੈ ਕੇ 3400 ਰੁਪਏ ਦੇ ਵਿਚਕਾਰ ਵਿਕ ਰਿਹਾ ਹੈਗਾ। ਇਸ ਦੇ ਨਾਲ ਹੀ ਪੰਜਾਬ ਦੇ ਵਿੱਚ ਮੰਡੀਆਂ ਦੀ ਗੱਲ ਕਰੀਏ ਤਾਂ ਨਾਭਾ ਮੰਡੀ 1509 ਦਾ ਰੇਟ 3000 ਤੋਂ ਲੈ ਕੇ 3220 ਰੁਪਈਆਂ ਤੱਕ। ਸੁਨਾਮ ਮੰਡੀ ਦਾ 1509 ਦਾ ਰੇਟ 3000 ਤੋਂ ਲੈ ਕੇ 3300 ਰੁਪਏ ਪ੍ਰਤੀ ਕੁਇੰਟਲ। ਕੋਟਕਪੂਰਾ ਮੰਡੀ ਦੀ ਗੱਲ ਕਰ ਲਈਏ, ਉੱਥੇ 1509 ਦਾ ਰੇਟ 3100 ਤੋਂ ਲੈ ਕੇ 3200 ਰੁਪਏ ਪ੍ਰਤੀ ਕੁਇੰਟਲ ਚੱਲ ਰਿਹਾ। ਇਸ ਦੇ ਨਾਲ ਹੀ ਤਾਂ ਇੱਥੇ ਜੇ 1847 ਦੀ ਗੱਲ ਕਰੀਏ, ਉਸ ਦਾ ਰੇਟ 2500 ਤੋਂ ਲੈ ਕੇ 2800 ਰੁਪਏ ਪ੍ਰਤੀ ਕੁਇੰਟਲ ਵਿਕ ਰਿਹਾ ਹੈਗਾ। ਜੇਕਰ ਆਪਾਂ ਇਸ ਤੋਂ ਅੱਗੇ ਸੀਕਰਪੁਰ ਮੰਡੀ ਦੀ ਗੱਲ ਕਰ ਲਈਏ ਤਾਂ ਜਿਹੜਾ ਉਹਦਾ ਰੇਟ 1509 ਦਾ ਰੇਟ ਆ ਉਹ ਹੈਗਾ 2900 ਤੋਂ ਲੈ ਕੇ 3200 ਰੁਪਏ ਪ੍ਰਤੀ ਕੁਇੰਟਲ ਅਤੇ 1692 ਦਾ ਰੇਟ ਹੈਗਾ 3300 ਤੋਂ ਲੈ ਕੇ 3400 ਰੁਪਏ ਪ੍ਰਤੀ ਕੁਆਂਟਲ। ਜੇ ਹੁਣ ਆਪਾਂ ਮੁੱਸਲ ਝੋਨੇ ਦੀ ਗੱਲ ਕਰ ਲਈਏ ਤਾਂ ਉਹਦਾ ਪੰਜਾਬ ਅਤੇ ਹਰਿਆਣਾ ਦੀਆਂ ਮੰਡੀਆਂ ਦੇ ਵਿੱਚ ਜਿਹੜਾ ਐਵਰੇਜ ਦਾ ਰੇਟ ਆ, ਉਹ ਹੈਗਾ 3400 ਤੋਂ ਲੈ ਕੇ 3700, 3700 ਜਾਂ 3800 ਵੀ ਵਿਕ ਰਿਹਾ ਹੈਗਾ। ਇਸ ਦੇ ਨਾਲ ਹੀ PB01 ਦਾ ਰੇਟ ਆ ਜਿਹੜਾ, ਉਹ 3200 ਤੋਂ ਲੈ ਕੇ 3500 ਦੇ ਵਿਚਕਾਰ ਇਹ ਵਿਕ ਰਹੀਆਂ ਨੇਗੀਆਂ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਵੀ ਰੇਟਾਂ ਦੇ ਵਿੱਚ ਹੋਰ ਵੀ ਵਾਧਾ ਆਪਾਂ ਨੂੰ ਦੇਖਣ ਨੂੰ ਮਿਲ ਸਕੇ, ਕਿਉਂਕਿ ਇਹ ਥੋੜ੍ਹੇ ਦਿਨਾਂ ਦੇ ਵਿੱਚ ਹੀ ਰੇਟ ਆ ਜਿਹੜੇ ਉਹ 200-300 ਰੁਪਈਆ ਵੱਧ ਚੁੱਕੇ ਨੇਗੇ। ਆਪਾਂ ਫੇਰ ਇੱਕ ਵਾਰ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਜਿਹੜੇ ਬਾਂਸਮਤੀ ਵਾਲੇ ਨੇ ਜਾਂ ਮੁੱਛਲ ਵਾਲੇ ਨੇ, ਆਪਣਾ ਝੋਨਾ ਜਿੰਨਾ ਚਿਰ ਵੀ ਹੋ ਸਕਦਾ ਆਪਣੇ ਘਰਾਂ ਦੇ ਵਿੱਚ ਸਟੋਰ ਕਰਕੇ ਰੱਖ ਲਵੋ। ਆਉਣ ਵਾਲੇ ਸਮੇਂ ਦੇ ਵਿੱਚ ਰੇਟ ਆ ਜਿਹੜੇ ਹੋਰ ਵੀ ਵੱਧ ਸਕਦੇ ਨੇ, ਕਿਉਂਕਿ ਜਦੋਂ ਹੁਣ ਝੋਨਾ ਮੰਡੀਆਂ ਦੇ ਵਿੱਚ ਘੱਟ ਜਾਣ ਲੱਗ ਗਿਆ ਤਾਂ ਰੇਟ ਆ ਜਿਹੜੇ ਆਟੋਮੈਟਿਕ ਵਧਣੇ ਸ਼ੁਰੂ ਹੋ ਜਾਣਗੇ। ਬਾਕੀ ਆਪਾਂ ਇਸੇ ਤਰ੍ਹਾਂ ਹੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਾਂਸਮਤੀ ਜਾਂ ਮੁੱਸਲ ਦੇ ਰੇਟਾਂ ਦੀ ਜਾਣਕਾਰੀ ਲੈ ਕੇ ਦਿੰਦੇ ਰਹਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ ਵੀਡੀਓ ਦੇਖਣ ਲਈ।